Sarbjit sangrurvi ਦੀ ਰਚਨਾ। ਮਨੁੱਖੀ ਮਨ ਆਤਮਾ ਇੱਕੋ ਹੈ, ਗੁਰੂ ਸਾਹਿਬ ਸਮਝਾਇਆ। ਚੇਤਨਤਾ ਗਿਆਨ ਸੂਚਨਾ ਸੰਗ ਮਨ ਦਾ ਨਾਤਾ ਹਰਖ ਸੋਗ ਗੁਣ ਪਾਇਆ। ਧੰਨ ਗੁਰੂ ਜਿਨ੍ਹਾਂ ਮਨੁੱਖੀ ਮਨ ਆਤਮਾ ਦੋਵਾਂ ਨੂੰ ਹੈ ਇੱਕ ਗਿਣਾਇਆ। ਇਹ ਮਨ ਕਰਮਾ ਇਹੋ ਮਨ ਧਰਮਾ, ਪੰਜ ਤੱਤੋਂ ਪੰਜ ਤੱਤੋਂ ਤਨ ਮਨ ਪ੍ਰਗਟਾਇਆ। ਪ੍ਰਤੱਖ ਗਿਆਨ ਸੰਕਲਪ ਜਾਣੋ, ਗੈਰ ਹਾਜ਼ਰ ਵਸਤੂ ਕਲਪਨਾ ਵਿਕਲਪ ਅਖਵਾਇਆ। ਜੀਵਨ ਜਾਂਚ ਦਾ ਮੁੱਖ ਸੂਤਰ ਮਨ ਹੈ, ਮਨ ਤੋਂ ਹੀ ਮਨੁੱਖ ਸ਼ਬਦ ਹੋਂਦ ਵਿੱਚ ਆਇਆ। ਮਨ ਤੋਂ ਹੀ ਮਨੁੱਖ।